ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਸੇਵਾ ਮੁਕਤ ਪੁਲਿਸ ਕਰਮਚਾਰੀ ਵੱਲੋਂ ਇੱਕ ਹੋਟਲ ਦੇ ਵਿੱਚ ਦੇ/ਹ ਵਪਾਰ ਦਾ ਸ਼ਰੇਆਮ ਚਲਾਇਆ ਜਾ ਰਿਹਾ ਸੀ ਕਾਰੋਬਾਰ, ਪਰ ਉੱਥੇ ਹੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਹੋਟਲ ਦੇ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦੇ ਵੱਲੋਂ ਦੇ/ਹ ਵਪਾਰ ਦੇ ਕਾਰੋਬਾਰ ਦੇ ਵਿੱਚ ਲਿਪਤ ਹੋਟਲ ਕਾਰੋਬਾਰੀਆਂ ਤੇ ਲਗਾਤਾਰ ਰੇਡ ਕੀਤੀ, ਜਿਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿੱਥੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਬਣੇ ਹੋਟਲਾਂ ਦੀ ਜਾਂਚ ਕੀਤੀ ਜਾ ਰਹੀ ਸੀ, ਉੱਥੇ ਹੀ ਬਠਿੰਡਾ ਦੇ ਅੱਜ ਮਾਲ ਰੋਡ, ਗੋਨਿਆਣਾ ਰੋਡ, ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੇ ਨੇੜੇ ਬਣੇ ਹੋਟਲਾਂ ਦੀ ਜਾਂਚ ਕੀਤੀ ਗਈ। ਇਸੇ ਦੌਰਾਨ ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਦੋ ਹੋਟਲਾਂ ਦੇ ਮਾਲਕਾਂ ਦੇ ਖਿਲਾਫ ਦੇ/ਹ ਵਪਾਰ ਦਾ ਕਾਰੋਬਾਰ ਕਰਨ ਦੇ ਤਹਿਤ ਮਾਮਲੇ ਦਰਜ ਕਰ ਦਿੱਤੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੰਦੀਪ ਸਿੰਘ ਭਾਟੀ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਐਕਸ਼ਨ ਲਿਆ ਗਿਆ, ਖਾਸ ਕਰ ਜਿਹੜੇ ਹੋਟਲਾਂ ਦੇ ਵਿੱਚ ਗਲਤ ਕਾਰੋਬਾਰ ਹੋ ਰਹੇ, ਕੀਤੇ ਜਾ ਰਹੇ ਆ, ਕਿਹੋ ਜਿਹਾ ਐਕਸ਼ਨ ਕੀਤਾ ਗਿਆ, ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ?
ਕੱਲ ਸਾਡੇ ਐਸਐਚਓ ਕੋਤਵਾਲੀ ਇੰਸਪੈਕਟਰ ਪਰਮਿੰਦਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਹੋਟਲ ਪਾਮ ਨਾਈਟ, ਜੋ ਕਿ ਬੱਸ ਸਟੈਂਡ ਦੀ ਬੈਕ ਸਾਈਡ ਹੈ, ਜਿਸ ਦਾ ਮਾਲਕ ਗੁਰਤੇਜ ਸਿੰਘ ਹੈ ਤੇ ਜਿਹੜਾ ਮੈਨੇਜਰ ਲਖਵੀਰ ਸਿੰਘ ਹੈ, ਵੀ ਇਹ ਦੋਨੋਂ ਹੋਟਲ 'ਚ ਬੈਠਦੇ ਆ, ਜਿੱਥੇ ਇਹ ਲੜਕੀਆਂ ਨੂੰ ਬੁਲਾ ਕੇ ਤੇ ਗਾਹਕਾਂ ਨੂੰ ਬੁਲਾ ਕੇ ਮੋਟੀ ਰਕਮ ਵਸੂਲਦੇ ਆ ਤੇ ਲੜਕੀਆਂ ਤੋਂ ਜਾਂ ਗਲਤ ਧੰਦਾ ਕਰਾਉਂਦੇ ਆ। ਜਿਸ ਦੇ ਤਹਿਤ ਜਿਹੜਾ ਇੰਸਪੈਕਟਰ ਪਰਮਿੰਦਰ ਸਿੰਘ ਐਸਐਚਓ ਕੋਤਵਾਲੀ ਨੇ ਜਿਹੜਾ ਹੋਟਲ ਪਾਮ ਨਾਈਟ ਤੇ ਆਪਦੀ ਟੀਮ ਲੈ ਕੇ ਰੇਡ ਕੀਤਾ, ਜਿਸ ਦੇ ਦਰਮਿਆਨ ਹੋਟਲ ਦੇ ਮਾਲਕ ਗੁਰਤੇਜ ਸਿੰਘ ਤੇ ਮੈਨੇਜਰ ਲਖਵੀਰ ਸਿੰਘ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦੇ ਤਹਿਤ ਕੋਤਵਾਲੀ ਥਾਣੇ 'ਚ ਮੁਕੱਦਮਾ ਦਰਜ ਕਰਕੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅੱਜ ਰਿਮਾਂਡ ਹਾਸਲ ਕਰਕੇ ਹੋਰ ਇਹਨਾਂ ਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸੇ ਤਹਿਤ ਇੱਕ ਆਪਰੇਸ਼ਨ ਜਿਹੜਾ ਦੂਸਰਾ ਕੀਤਾ ਗਿਆ ਹੋਟਲ ਪੈਰਿਸ ਹਿਲਟਨ, ਜੋ ਕਿ ਬਠਿੰਡਾ ਗੋਨਿਆਣਾ ਰੋਡ ਤੇ ਸਥਿਤ ਹੈ, ਜਿੱਥੇ ਵੀ ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਹੋਟਲ ਦਾ ਮਾਲਕ ਪੰਕਜ ਤੇ ਉਹਦੇ ਨਾਲ ਇੱਕ ਹੈਪੀ, ਦੋਨੇ ਪਾਰਟਨਰ ਹੈ ਤੇ ਇਹਨਾਂ ਦਾ ਜਿਹੜਾ ਮੈਨੇਜਰ ਹੈ ਸੰਦੀਪ ਹੈ, ਇਹ ਵੀ ਉੱਥੇ ਇਸੇ ਤਰ੍ਹਾਂ ਦਾ ਹੀ ਮਤਲਬ ਭੋਲੇ ਭਾਲੇ ਲੜਕੇ ਨੂੰ ਬੁਲਾ ਕੇ, ਗਾਹਕਾਂ ਨੂੰ ਬੁਲਾ ਕੇ, ਉਹਨਾਂ ਤੋਂ ਮੋਟੇ ਰਕਮ ਵਸੂਲ ਕਰਕੇ ਗਲਤ ਧੰਦਾ ਇਮੋਰਲ ਟ੍ਰੈਫਿਕਿੰਗ ਦਾ ਜਿਹੜਾ ਕਾਰੋਬਾਰ ਚਲਾ ਰਹੇ ਆ, ਜਿਸ ਦੇ ਤਹਿਤ ਇਹਨਾਂ ਦੇ ਖਿਲਾਫ ਵੀ ਮੁਕੱਦਮਾ number 145 immoral traffic prevention act ਦਰਜ ਕੀਤਾ ਗਿਆ। ਇਸ ਵਿੱਚ ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਜੋ ਇਹਨਾਂ ਦੋਸ਼ੀਆਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਗਿਆ ਹੈ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਕੀਤੀ ਜਾਵੇ।
ਸਰ, ਇਹਨਾਂ ਤੇ ਕਿਸੇ ਪੁਲਿਸ ਮੁਲਾਜ਼ਮ ਦਾ ਵੀ ਰੋਲ ਦੱਸਿਆ ਜਾ ਰਿਹਾ ਹੈਗਾ।
ਇਹਦੇ ਜਿਹੜਾ ਹੋਟਲ ਪਾਮ ਨਾਈਟ ਹੈ, ਇਹਦੇ ਜਿਹੜਾ ਗੁਰਤੇਜ ਸਿੰਘ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਹੈ ਤੇ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਗਿਆ ਤੇ ਤਫਤੀਸ਼ ਚੱਲ ਰਹੀ ਹੈ।
ਸਰ, ਰੇਡ ਦੌਰਾਨ ਕੁਝ ਰਿਕਵਰ ਕੀਤਾ ਗਿਆ?
ਰੇਡ ਦੌਰਾਨ ਨਹੀਂ, ਇਹਨਾਂ ਨੂੰ ਜਿਹੜੇ ਦੋਸ਼ੀ ਸੀ ਕਾਬੂ ਕਰ ਲਿਆ ਤੇ ਬਾਕੀ ਅਸੀਂ ਜਿਹੜਾ ਚੱਲ ਰਿਹਾ ਸਾਡੀ ਤਫਤੀਸ਼।
Aone Punjabi TV ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।